ਰੰਗ।
ਠੀਕ ਓਏ ਕੈਮਰਾ ਮੈਂ
ਇਹ ਤਾਂ ਪੂਰਾ ਝੋਟਾ ਏ, ਝੋਟਾ ਏ ਸਾਡਾ ਝੋਟਾ।
ਇੱਕ ਤਾਂ ਬੜੀਆਂ ਰਸਗੁੱਲੇ ਨੇ।
ਗਾਇਸ ਹੁਣ ਲਾਵਾਂਗੇ ਰੰਗ ਪੂਛ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਫੁੱਲ ਦੇਖਿਆ ਕਰੋ ਗਾਇਸ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ? ਜੇ ਕੋਈ ਮਤਲਬ ਨਿੱਕੀ ਮੋਟੀ ਗਲਤੀ ਹੁੰਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਕੰਪਲੀਟ ਕਰ ਦਿਆ ਕਰਾਂਗੇ। ਤੇ ਆਜੋ ਫਿਰ ਵਲੌਗ ਇੰਜੋਏ ਕਰੋ ਤੁਸੀਂ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਫਿਲਹਾਲ ਮੈਂ ਵੀ ਅੱਜ ਪੂਰਾ ਘੈਂਟ ਆ ਤੇ ਵਧੀਆ ਤੇ ਵਧੀਆ ਹੀ ਰਵਾਂਗੇ। ਤੇ ਗਾਇਸ ਹੁਣ ਛੱਡਦੇ ਹਾਂ ਦੋ ਕਬੂਤਰ ਆਪਣੇ, ਲਾਲ ਗੋਲਾ ਤੇ ਕਾਲਾ ਚੀਨਾ, ਠੀਕ ਆ? ਇੱਕ ਨਾਲ ਧੁੱਪ ਧੁੱਪ ਲਵਾਉਣੇ ਆ, ਫਿਰ ਛੱਡਾਂਗੇ ਛਤਰੀ ਤੇ। ਤੇ ਦੂਜੇ ਆਪਣੇ ਕਬੂਤਰ ਰਾਤ ਦੇ ਉਸ ਪਿੰਜਰੇ ਦੇ ਵਿੱਚ ਹੀ ਆ, ਠੀਕ ਆ? ਤੇ ਕੱਲ ਵਾਲਾ ਵਲੌਗ ਅਜੇ ਅਪਲੋਡ ਨਹੀਂ ਕੀਤਾ, ਹੁਣ ਕਰਦੇ ਆਂ ਐਡਿਟ ਉਡਿਟ ਕਰਕੇ ਤੇ ਫਿਰ ਕਰਦੇ ਆ, ਠੀਕ ਆ ਗਾਇਸ? ਤੇ ਕਬੂਤਰ ਉਡਾਉਣੇ ਆ, ਬਾਹਲੀਆਂ ਗੱਲਾਂ ਨਹੀਂ ਮਾਰਦੇ। ਤੇ ਕੱਢੀਏ ਖੁੱਡੇ ਚੋਂ ਬਾਹਰ ਤੇ ਉਡਾਈਏ। ਉਡਾਈਏ ਨਹੀਂ, ਪਹਿਲਾਂ ਛਤਰੀ ਤੇ ਧੁੱਪ ਲਵਾਵਾਂਗੇ ਤੇ ਫਿਰ ਉਡਾਵਾਂਗੇ। ਨਾਲੇ ਬੱਚਾ ਦੇਖੋ ਆਪਣੇ ਕਬੂਤਰ ਦਾ ਕਿੱਡਾ ਹੋ ਗਿਆ ਗਾਇਸ, ਕਿੱਡਾ ਉੱਚਾ ਹੋ ਗਿਆ ਆਪਣੇ ਕਬੂਤਰ ਦਾ, ਠੀਕ ਆ? ਦੇਖੋ ਕੀ ਚੀਜ਼ ਬਣ ਰਹੀ ਹੈ। ਤੇ ਚੱਲ ਵੀ ਸ਼ੇਰਾ, ਤੂੰ ਵੀ ਬਾਹਰ ਆ ਜਾ, ਆ ਜਾ, ਆ ਜਾ, ਸ਼ਰਮ ਨਾ ਕਰ, ਸ਼ਰਮ ਨਾ ਕਰ, ਸ਼ਰਮ ਨਾ ਕਰ, ਕਿਤੇ ਨਹੀਂ ਜਾਣਾ ਤੂੰ। ਚੱਲ ਛਤਰੀ ਤੇ, ਛਤਰੀ ਤੇ, ਛਤਰੀ ਤੇ ਆ ਆ ਆ ਆ ਗਿਆ ਛਤਰੀ ਤੇ ਮਾਰਕੀਟ ਪੁੱਛੀ। ਚੱਲ ਵੀ ਸ਼ੇਰਾ, ਤੂੰ ਵੀ ਆ ਜਾ ਬਾਹਰ, ਤੂੰ ਵੀ ਨਾ ਇੱਥੇ ਖੜਾ ਗੰਦ ਪਾ, ਮੈਨੂੰ ਪਤਾ ਤੇਰੀ ਨੀਤ ਦਾ, ਠੀਕ ਹੈ? ਹਜੇ ਨਹੀਂ ਪਾਉਣਾ ਆਪਾਂ ਗੰਦ। ਹੁਣ ਇੱਕ ਨਾ ਬੱਚਾ ਵੱਡਾ ਹੋ ਜਾਣ ਦੇ, ਫਿਰ ਪਾਲੀ ਜਿੰਨਾ ਮਰਜ਼ੀ। ਇੱਕ ਨਾ ਹੋ ਜਾਣ ਦੇ ਵੀ ਤੂੰ ਵੀ ਚੱਲ ਛਤਰੀ ਤੇ, ਚੱਲ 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 ਛਤਰੀ ਤੇ ਆਇਆ, ਚੁੱਪ ਹੋ ਜਾ ਆਪ, ਠੀਕ ਆ? ਤੇ ਆਪਣੇ ਪਜਾਮਾ ਵੀ ਲਿਬੜ ਗਿਆ, ਚੱਲ ਕੋਈ ਨਹੀਂ, ਲੋਕਾਂ ਦੇ ਕੁੜਤੇ ਲਿਬੜਦੇ ਉਵੇਂ ਨਹੀਂ ਮਿੱਟੀ ਨਾਲ। ਤਾਲਾ ਕਿਤੇ ਸੁੱਟਤਾ, ਹੁਣ ਮੂੰਹ ਚ ਆ ਨਿਕਲੇ ਆ ਪਿਆ ਤਾਲਾ, ਮੂੰਹ ਚ ਗਾਲ ਨਿਕਲ ਚੱਲੀ ਸੀ। ਜਦੋਂ ਐਵੇਂ ਟਾਈਮ ਟਾਈਮ ਤੇ ਚੀਜ਼ਾਂ ਨਾ ਲੱਭਦੀਆਂ ਹੋਣ ਗਾਈਸ, ਉਦੋਂ ਆਹੀ ਮਾਹੌਲ ਹੁੰਦਾ ਹੈ। ਮੇਰਾ ਨਹੀਂ, ਹਰੇਕ ਦਾ ਹੀ। ਤੇ ਹੁਣ ਛਤਰੀ ਸਿੱਧੀ ਕਰ ਦਈਏ, ਦਸ ਮਿੰਟ ਗਿਣਤੀ ਤੇ ਤੀਹ ਮਿੰਟ, ਅੱਧਾ ਘੰਟਾ ਧੁੱਪ ਲਵਾ ਕੇ ਫਿਰ ਇਹਨਾਂ ਨੂੰ ਛੱਡਣਾ। ਵੇਖਦੇ ਹਾਂ ਕੀ ਅੱਗ ਲਾ ਰਹੇ ਆ ਅੱਜ ਇਹ ਬੱਚੇ ਆਪਣੇ। तो इसको छतरी को सीधी कर दें, ठीक है गाइस? इसको सीधी करके और मैं व्लॉग अपलोड कर देता हूँ उतना टाइम, तो फिर आप वो व्लॉग देखना पिंजरे वाला, कैसे लेकर आए हम, फिर तुम आप लोग देख लो, ठीक है गाइस? तो इसको पहले सीधा कर देते हैं। ਇੱਕ ਮਿੰਟ ਗਾਇਸ, ਸਿੱਧਾ ਕਰ ਦਈਏ ਇਹਨੂੰ ਸਿੱਧਾ। ਇੱਕ ਮਿੰਟ, ਮੈਂ ਕੱਟ ਕੇ ਵੀਡੀਓ ਲਾਉਣਾ, ਛਤਰੀ ਜਮਾਂ ਸਿੱਧੀ ਕਰ ਦਿੰਨਾ। ਹੁਣ ਤਾਂ ਐ ਟੇਢੀ ਹੈ ਜਿਵੇਂ ਸੱਪ ਹੋਵੇ, ਠੀਕ ਹੈ? ਤੇ ਕਰਦਾ ਇੱਕ ਮਿੰਟ, ਫਿਰ ਕਰਦਾ ਵਲੌਗ ਮੈਂ। ਪੱਚੀ ਮਿੰਟ ਹੋ ਗਏ ਗਾਇਸ ਬੈਠਿਆਂ ਨੂੰ, ਠੀਕ ਹੈ? ਹੁਣ ਲਾਉਣੇ ਆ ਸ਼ੇਡ ਇਹਨੂੰ, ਉਡਾਉਣੇ ਆ ਦੋਨਾਂ ਨੂੰ। ਤੇ ਆਪਾਂ ਮੰਜੀ ਤੇ ਹੀ ਬੋਰਡ ਬਾੜ ਰੱਖ ਲਿਆ ਫੋਨ ਚਾਰਜ ਲਾਉਣ ਨੂੰ, ਠੀਕ ਹੈ? ਥੱਲੇ ਜਾਣ ਦੀ ਆ ਹੁਣ ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਣੀ, ਠੀਕ ਹੈ ਗਾਇਸ? तो अब इसको उड़ाते हैं, ਉਡਾਉਣੇ ਗਾਇਸ इसको। तो अभी इसको क्या कहते हैं, इससे उड़ाते हैं, जो ये पकौड़े काटने वाली होती है, इससे उड़ाते हैं। हाँ ਮੇਰੇ ਸਾਲੇ ਉੱਡ ਪੋ ਕਿ ਮੈਨੂੰ ਛਤਰੀ ਛੇੜਨੀ ਪੈਣੀ ਹੈ, ਛਤਰੀ ਮੈਂ ਕਾਹਦੇ ਵਾਸਤੇ। ਇੱਕ ਮਿੰਟ, ਇਹਦੇ ਤੇ ਉਡਾਉਣੇ ਆ।
ਐਂ ਲਾ ਲੋਗੇ। ਗਏ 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 ਗਏ। ਠੀਕ ਹੈ ਗਾਇਸ, ਅੱਠ ਤੀਹ ਹੋਏ ਆ, ਪੈਂਤੀ ਚਾਲੀ ਮੇਲਾ ਫਿਰ ਬਹਿਣਗੇ। ਚਲੋ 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 ਗੇੜੇ ਤੇ। ਠੀਕ ਹੈ ਗਾਇਸ, ਹੁਣ ਪਾਤਾ ਗੇੜਾ। ਵੇਨੇ ਕੀ ਅੱਗ ਲਾਉਂਦੇ, ਕੀ ਰੰਗ ਲਾਉਂਦੇ, ਕਿਹੜੇ ਪਾਸੇ ਨੂੰ ਆਉਂਦੇ। ਠੀਕ ਹੈ ਗਾਇਸ, ਇੱਕ ਤਾਂ ਆ ਰਿਹਾ, ਇੱਕ ਆ ਰਿਹਾ। ਠੀਕ ਹੈ ਗਾਇਸ, ਜਾਂਦੇ ਅੱਗ ਲਾਉਂਦੇ। ਠੀਕ ਹੈ, ਟਾਈਮ ਦੱਸਦਾ ਤੁਹਾਨੂੰ ਮੈਂ, ਅੱਠ ਅਠੱਤੀ ਤੇ ਡਾਏ ਆ। ਠੀਕ ਹੈ ਗਾਇਸ, ਤੇ ਹੁਣ ਮੈਨੇ ਕਿੰਨੇ ਤੇ ਹੁਣ ਬਹਿੰਦੇ, ਭਾਵੇਂ ਨੌ ਅਠੱਤੀ ਤੇ ਬਹਿ ਜਾਣ, ਭਾਵੇਂ ਹੁਣੇ ਹੀ ਬਹਿ ਜਾਣ। ਆਪਾਂ ਸਿੱਧਾ ਤੁਹਾਨੂੰ ਵਿਖਾਉਣਾ ਵੀ ਇੰਨਾ ਚਿਰ ਉੱਡਦੇ, ਆਪਣੇ ਕੋਲੇ ਇੰਨੇ ਚਿਰ ਉੱਡਣ ਵਾਲੇ ਆ। ਠੀਕ ਹੈ ਗਾਇਸ। ਗਾਇਸ ਇੱਕ ਤਾਂ ਆ ਕੇ ਬਹਿ ਗਿਆ ਨੌ ਪੰਜ ਤੇ, ਤੇ ਇੱਕ ਉੱਡਿਆ ਫਿਰਦਾ, ਇਹਨੂੰ ਨਹੀਂ ਬਹਿਣ ਦੇਣਾ, ਇਹ ਤਾਂ ਡੱਗ ਹੀ ਸੀ ਯਾਰ। ਹਾਂ ਚੱਲ ਚੱਲ ਚੱਲ, ਅੱਗੇ ਵੀ ਬਹਿ ਗਿਆ ਸੀ ਇੱਕ ਨਾ, ਫਿਰ ਡਾਤਾ ਸੀ, ਫਿਰ ਦਸ ਪੰਦਰਾਂ ਮਿੰਟ ਗੇੜੇ ਪਾਈ ਗਿਆ ਤੇ ਤਾਂ ਨਾ ਉਦੋਂ ਦਾ ਹੀ ਉੱਡੀ ਜਾਂਦਾ, ਇੱਕ ਮਿੰਟ ਵੀ ਨਹੀਂ ਬੈਠਿਆ। ਠੀਕ ਹੈ ਗਾਇਸ, ਤੇ ਹੁਣ ਇਹਨੂੰ ਬਹਿ ਨਹੀਂ ਦੇਣਾ। ਉਹ ਕਹਿੰਦਾ ਡੇਢ ਵਜੇ ਆਉਂਦਾ, ਕਿਹੜਾ ਡੇਢ ਵਜੇ ਆਉਂਦਾ, ਥਾ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਗਾਇਸ, ਇਸ ਕਬੂਤਰ ਆਪਾਂ ਛਤਰੀ ਤੋਂ ਲਾਤੇ ਤੇ ਮੁੰਡੇ ਆਏ ਸੀ ਰੀਲਾਂ ਬਣਾਉਣ ਕਬੂਤਰਾਂ ਦੀਆਂ। ਠੀਕ ਹੈ, ਇੰਸਟਾ ਤੇ ਇੱਧਰ ਗਗਨ, ਤੇ ਹੁਣ ਬਣਾਉਣੇ ਰੀਲਾਂ। ਠੀਕ ਹੈ ਗਾਇਸ, ਮੁੰਡੇ ਆਏ ਆਪਣੇ ਪਿੰਡੋਂ ਮਿਲਣ, ਕਬੂਤਰ ਵੇਖਣ ਕਿਵੇਂ ਆ, ਉਡਾਏ ਆ ਵੇਖਣ।
ਕਬੂਤਰ ਉਡਾਣ ਆਏ।
ਵਾਹਵਾ ਟਾਈਮ ਤੋਂ ਵੇਖੀ ਜਾਂਦੇ ਆ।
ਤੇ ਹੁਣ ਛੱਡਦੇ ਆ, ਕੱਢਦੇ ਆ ਖੁੱਡੇ ਚੋਂ ਬਾਹਰ ਉਡਾਉਣ ਵਾਸਤੇ, ਰੀਲਾਂ ਰੂਲਾਂ ਬਣਾਉਣਗੇ, ਇੰਸਟਾ ਤੇ ਵਿਖਾਵਾਂਗੇ। ਠੀਕ ਹੈ ਗਾਇਸ, ਬਾਹੂਬਲੀ ਏ ਡਿੱਗਣਾ ਪਈ ਇਹ ਛਤਰੀ ਲੈ ਕੇ ਇੱਧਰ ਤੋਂ, ਕੀ ਕਹਿੰਦੇ ਉਹ
ਨਾ ਨਾ ਪੰਗੇ ਨਹੀਂ।
ਉਹ ਉਧਰ ਆਲਸ ਦਾ ਮਾਰਿਆ ਵਿਆ। ਓਏ ਛੱਤ ਡਿੱਗਣ ਵਾਲੀ ਆ, ਭੜਕਾਉਣਾ ਐਵੇਂ। ਓਏ ਨਾ, ਓਏ ਨਾ, ਓਏ ਕਬੂਤਰ ਡਰਦੇ, ਕਬੂਤਰ ਡਰਦੇ ਆ, ਲੱਛਣ ਮਾੜੇ ਆ, ਫਿਰ ਮੈਨੂੰ ਕਹਿੰਦੇ ਪੁੱਠਾ ਬੋਲਦਾ। ਹੁਣ ਇਹਨਾਂ ਨੂੰ ਬੱਚਾ ਕੱਢ ਕੇ, ਕਬੂਤਰ ਕੱਢ ਕੇ ਦਿੰਨੇ ਆ ਬੱਚਾ ਤਾਂ ਆਪਣਾ।
ਪਕੜ ਲੈ, ਛੱਤਰ ਆਏਗਾ।
ਛਾਤਰਾ ਪੈਪ ਚਲਾ ਦੇ।
ਕਿਹੜੀ ਉਹ ਫਾੜੀ ਬਹੁਤ ਹੈ।
ਆ ਅੱਧਾ ਅੱਧਾ ਘੰਟਾ ਫੜ ਕੇ ਆਏ ਐ, ਇਹਨੂੰ ਭੜਕਾਉਣੇ ਹੁੰਦੇ ਆ ਛਤਰੀ ਨੂੰ।
ਜਲਦੀ ਕਰ, ਬਿੱਲੀ ਨਾ ਆ ਦੇ।
ਬਿੱਲੀ ਬੁੱਲੀ ਨਹੀਂ ਆਉਂਦੀ।
ਹੁਣ ਲਾ।
ਇੱਕ ਮਿੰਟ, ਆ ਸਾਡੇ
ਲਾ ਲਾ ਲਾ।
ਹੱਥ ਕੰਬੀ ਜਾਂਦੇ।
ਮੁੱਠਣ ਹੈ ਭੈਣ ਚੋਦ।
ਉਰੇ ਦੇ।
ਨਹੀਂ ਓਏ, ਕਹਿੰਦਾ ਹੀ ਨਹੀਂ।
ਅਸੀਂ ਇੱਕ ਹੱਥ ਨਾਲ ਕਰ ਦਈਏ ਸਿਸਟਮ। ਇੱਕ ਮਿੰਟ, ਆ ਫੜੋ।
ਸਿਰ ਤੇ ਡਿੱਗ ਜਾ ਕੇ।
ਆ ਫੜੋ ਯਾਰ। ਇਹ ਜਵਾਕ ਆ ਗਈ ਦੱਸ ਜੇ ਨੰਨੇ ਮੁੰਨੇ।
ਕੱਲ ਦੇ ਆ।
ਅਰੇ ਡੈਡੀ ਨੇ ਕੀ ਬੋਲਦਾ।
ਆਪਾਂ ਖੁੱਡਾ ਖੁੱਲਾ ਛੱਡਿਆ ਤਿੰਨੇ ਜਗ੍ਹਾ।
ਨਹੀਂ ਆਉਂਦੀ।
ਬਿੱਲੀ ਆ ਜੂਗੀ।
ਬਿੱਲੀ ਬਿੱਲੀ ਨਹੀਂ ਆਉਂਦੀ। ਹੁਣ ਇਹਨਾਂ ਨੂੰ ਫੜ ਕੇ ਦਿੰਨੇ ਆ। ਲੈ ਵਲੌਗ ਬਣਾਏਗਾ ਤੱਕੇ। ਤੁਹਾਨੂੰ ਰੰਗ ਕਰਨ ਵਾਸਤੇ ਰੰਗ ਵੀ ਲਿਆਂਦਾ। ਇਹ ਆਪਣਾ ਹੈਗਾ ਕੀ ਕਹਿੰਦੇ ਆ, ਬਲੂ, ਇਹ ਇਹ ਗੁਲਾਬੀ ਆ। ਮੈਂ ਹੱਥਾਂ ਤੇ ਲਾ ਕੇ ਚੈੱਕ ਕੀਤਾ ਸੀ ਪਹਿਲਾਂ, ਤੇ ਆਹ ਨੀਲਾ ਰੰਗ ਹੈ। ਠੀਕ ਹੈ ਗਾਇਸ, ਤੇ ਹੁਣ ਇਹ ਬਾਟੀ 'ਚ ਘੋਲਦੇ ਆ। ਇੱਕ ਮਿੰਟ, ਤੇ ਇੱਧਰ ਰੰਗ ਲਵਾਉਣ ਨੂੰ ਵੀ ਆਇਆ ਬੈਠਾ। ਸਤਿ ਸ੍ਰੀ ਅਕਾਲ ਜੀ, ਆਇਓ। ਲਾਉਣੇ ਨਹੀਂ, ਰੰਗ ਕਰਦੇ ਆ, ਸੌਰੀ। ਉਧਰ ਰੰਗ ਘੋਲ ਰੱਖਿਆ, ਵਿਖਾਓ ਬਈ। ਕੈਮਰਾਮੈਨ ਵਾਧੂ ਸੱਤ ਰੱਖੇ ਅਸੀਂ ਅੱਜ। ਠੀਕ ਹੈ, ਤੇ यो कबूतर को रंग लगाएंगे पूछ पर ही, ਠੀਕ ਹੈ। ਤੈਨੂੰ ਕੀ ਹੋ ਗਿਆ?
ਵੀਡੀਓ ਬਣਾ, ਇਹਨੂੰ ਉਡਾਣਾ ਹੈ।
ਤੇ ਆਹ ਕਬੂਤਰ ਤੇ ਰੰਗ ਲਾਵਾਂਗੇ, ਠੀਕ ਹੈ।
ਉਡਾਣਾ ਹੀ ਆ ਵੀਡੀਓ ਬਣਾਉਣਾ।
ਡਾਉਣੇ ਨਹੀਂ ਕਿ ਰੰਗ ਲਾਉਣਾ ਆ ਚੱਕਰ ਹੋ ਗਿਆ।
ਤੇ ਉਡਾਣਾ ਲੈ ਕੇ ਗਿਆ।
ਐ ਥੋੜੇ ਨਹੀਂ ਡਾਉਣੇ, ਤੜਕੇ ਆ ਜੀ, ਤੜਕੇ ਵੇਖ ਹੀ ਹੁਣ ਆਪਾਂ।
ਓ ਯਾਰ, ਮੈਂ ਵੀਡੀਓ ਮਸਾਂ ਹੀ ਟਾਈਮ ਕੱਢ ਕੇ ਆਇਆ। ਪਹਿਲਾਂ ਵੀ ਆਇਆ ਸੀ, ਕੱਲ ਗਏ ਨਹੀਂ।
ਹੁਣ ਇਸ ਵੇਲੇ ਉਤਰਨੇ ਨਹੀਂ ਯਾਰ, ਛੱਡ।
ਇੱਕ ਮਿੰਟ।
ਆ ਵੇਖੋ ਜੀ, ਇੱਥੇ ਲੱਗ ਰਿਹਾ ਰੰਗ, ਇਹ ਲਾਉਣਗੇ ਰੰਗ।
ਉਹਦੇ ਨਾਲ ਪੰਗੇ ਲੈ ਉੱਠ ਕੇ ਆ ਫਿਰ ਆ ਕਰੂਗਾ।
ਆ ਲੈ ਆ ਆ ਵੇਖੀ, ਆ ਆ ਲਾਊ ਰੰਗ।
ਓਏ ਆ ਬੱਚੇ, ਓਏ ਨਹੀਂ ਆ ਇਹਨਾਂ ਚ ਲੱਗ। ਠੀਕ। ਓਏ ਕੈਮਰਾ ਮੈਂ
ਇਹ ਤਾਂ ਪੂਰਾ ਝੋਟਾ ਏ, ਝੋਟਾ ਏ ਸਾਡਾ ਝੋਟਾ।
ਇੱਕ ਤਾਂ ਵਧੀਆ ਕੀ ਰੈਸਟ ਤੋਂ ਲੈਣਾ ਹੈ।
ਗਾਇਸ ਹੁਣ ਲਾਵਾਂਗੇ ਰੰਗ ਪੂਛ ਤੇ।
ਪੁੱਛਤੇ
ਓਏ ਬਕਾਈ ਨਾ ਮਾਰ, ਠੀਕ ਹੈ।
ਬਈ ਚੱਕ ਤਾਂ ਮੈਨੂੰ ਤਾਂ
ਆ ਦੇਖੋ ਗਾਇਸ, ਇੱਕ ਮਿੰਟ ਫੰਗ ਖਿਲਾਰ ਲਈਏ।
ਓਏ ਓਏ ਰਾਹੁਲ ਰਾਹੁਲ, ਇੱਧਰ ਫੋਟੋ ਬੜੀ ਘੈਂਟ ਹੋਣੀ।
ਹਾਂ, ਇਧਰਲੇ ਪਾਸੇ ਉਧਰ ਖੜੋ, ਉਧਰ ਫੋਟੋ।
ਉਧਰ ਖੜੋ ਬਈ। ਬਈ ਇਹਦਾ ਇੱਥੇ ਬੈਠਾ ਵੇਖੀ, ਇਹਦਾ ਜਿਵੇਂ ਝੋਟਾ ਖਾਂਦੇ ਆ, ਝੋਟਾ ਖਾਂਦਾ ਹੁੰਦਾ ਉਹ ਪੱਠੇ।
ਓਏ ਆ ਨਾ ਚੜਾਈ ਹੋਈ ਵੇਖੀ ਰੇ ਕੱਟ ਮਾਰਿਆ ਮੈਂ।
ਹਾਂ,
ਲੈ ਵਿੱਚ ਆ ਰਿਹਾ ਫਾਦਰ ਜੀ ਹਾਰਟ ਵਾਲਾ ਫੋਨ
ਉਹ ਮੋਟਰਸਾਈਕਲ ਤੇ ਪਿੰਡੋਂ ਵੀ ਜਾਣ।
ਹੈ।
ਖੜਾ ਹੋ ਉਹਦਾ ਲਾਵਾਂ ਥੱਲੇ ਤੇ ਤੌਣ ਵੀ ਤੋੜਤੀ ਕਵੀ ਦੀ।
ਉਹ ਡੈਡੀ ਨੂੰ ਲਿਆ ਤੂੰ ਜਾ ਕੇ।
ਤਾਂ ਤੂੰ ਟੈਨਸ਼ਨ ਨਾ ਲੈ, ਆ ਲੈ ਲੈ
ਉਹ ਨਹੀਂ ਬੰਦੀ ਤੇ
ਉਹ ਕਬੂਤਰ ਨਿਕਲ ਗਏ ਸਾਰੇ ਬਾਹਰ।
ਚੱਕ। ਇਹ ਕਹਿੰਦੇ ਬਈ ਕਬੂਤਰ ਨਿਕਲ ਗਏ ਸਾਰੇ ਬਾਹਰ, ਵਿੱਚ ਆਏ ਤਾਂ ਫੋਨ ਆਈ ਜਾਂਦਾ।
ਕਾਊਂਟਰ
ਇੱਕ ਇਹ ਨਾ ਪੰਗੇ ਲੈਣੋਂ। ਆ ਦੇਖ, ਲੈ ਲੈ ਲੈ, ਕੋਈ ਰੀਸਾਂ ਨਹੀਂ ਜੱਟਾ ਤੇਰੀਆਂ, ਲਾਈ ਚੱਲ ਬਸ। ਅਸੀਂ ਵੇਖੇ ਵੇਖਣ ਵਾਲੇ ਹੀ ਆ।
ਗੈਲਰੀ ਵੜਤੀ ਓਏ ਤੂੰ ਫੋਨ ਦੀ।
ਗੈਲਰੀ ਗੈਲਰੀਆਂ
ਕਈ ਭਰਤੀ ਹੈ। ਲਓ ਜੀ, ਗੁਲਾਬੀ ਰੰਗ ਲਾਤਾ ਜੀ ਪੂਛ ਤੇ ਜੀ, ਆ ਦੇਖੋ ਜੀ। ਤੇ ਹੁਣ
ਐਂ ਕਰ ਬਣਾ।
ਠੀਕ ਹੈ, ਵੀਡੀਓ ਤੇਰੀ
ਹੋਰ
ਯੂਟਿਊਬ ਤੇ
ਪੈਸੇ ਕਦੋਂ ਆਣਗੇ?
ਬਸ ਨੈਕਸਟ ਮੰਥ।
ਆ ਆ ਛੋਟੇ ਫੈਨ ਆਏ ਆ, ਫੈਨ ਆ ਨਾ।
ਠੀਕ ਹੈ ਗਾਇਸ, ਇੱਕ ਰਾਂ ਟਾਂਪਰੇਲੀ ਜਾਂ ਵੀਡੀਓ ਵਾਸਤੇ ਵੀਡੀਓ ਨਹੀਂ ਪਾਈ ਜਾਣੀ ਸੀ ਅੱਜ, ਠੀਕ ਹੈ।
ਆਏ
ਮਾੜਾ ਜਿਹਾ ਆ ਚਿੱਟੇ ਜਿਹੇ ਰੰਗ ਤੇ ਨੱਪ ਕੇ ਥੰਬਨੇਲ ਕੱਢ ਇੱਕ
ਚਿੱਟੇ ਚਿੱਟਾ ਕਿਹੜਾ?
ਬਟਨ ਹੈਗਾ ਨਾ ਸਾਈਡ ਤੇ ਹੈਗਾ, ਤੇ ਹੁਣ ਕੱਢ ਇਹਦੇ ਚੋਂ ਥੰਬਨੇਲ, ਠੀਕ ਹੈ, ਕੱਢ ਦੇ।
ਹਾਂ ਹਾਂ, ਕੱਢ ਤੇ ਕਈ ਕੱਢੇ ਆ।
ਲੈ ਯਾਰ ਜਾ। ਹਾਂ, ਇੱਕ ਹੱਥ ਕੋਲੀ ਫੜਾਇਆ ਕਰਕੇ ਐ ਕਰਦੇ ਸਾਹਮਣੇ।
ਮੈਂ ਤਾਂ ਬਈ ਕੱਢ ਤੇ ਕਈ
ਇੱਧਰ ਇੱਧਰ ਦੌੜ ਦੌੜ ਤੋਂ।
ਫੋਨ।